ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜੋ ਪੰਜਾਬ ਸਰਕਾਰ ਦਾ ਬਿਆਨ ਆਇਆ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲੈਣ ਵਾਸਤੇ, ਇਹ ਇੱਕ ਸੰਘਰਸ਼ਮਈ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ, ਕਿਰਤੀ ਲੋਕਾਂ ਦੀ ਬੜੀ ਵੱਡੀ ਜਿੱਤ ਹੋਈ ਹੈ। ਪੰਜਾਬ ਸਰਕਾਰ ਜਿਹੜੀ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਇਹ ਥੁੱਕ ਕੇ ਚੱਟੇਗੀ, ਥੁੱਕ ਕੇ ਚੱਟਿਆ ਭਗਵੰਤ ਮਾਨ ਸਰਕਾਰ ਨੇ, ਤੇ ਇਹ ਤੁਹਾਡੀ ਜਿੱਤ ਹੈ ਸਾਰਿਆਂ ਦੀ। ਪਰ ਹੋਰ ਮੰਗਾਂ ਵੀ ਆਪਣੀਆਂ ਬਹੁਤ ਨੇ ਜਿਹੜੀਆਂ ਆਪਾਂ ਪੰਜਾਬ ਸਰਕਾਰ ਤੋਂ ਅਜੇ ਰਹਿੰਦੀਆਂ ਨੇ, ਉਹ ਮਨਾਉਣੀਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹਦੀਆਂ ਮੁਬਾਰਕਾਂ ਵੀ। ਅਗਲੀ ਲੜਾਈ ਜਿਹੜੀ ਉਹ ਲੜਨ ਵਾਸਤੇ ਸਾਰੇ ਤਿਆਰ ਰਹੋ, ਤੇ ਤਿਆਰ ਰਹੋਗੇ ਤਾਂ ਤਾਂ ਹੀ ਆਪਾਂ ਲੜ ਸਕਾਂਗੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ। ਸਰਕਾਰਾਂ ਤੋਂ ਆਪਣੇ ਮਸਲੇ ਹੱਲ ਕਰਾਉਣ ਵਾਸਤੇ ਆਪਾਂ ਨੂੰ ਲੜਾਈ ਲੜਨੀ ਪੈਂਦੀ ਹੈ, ਪਰ ਸਰਕਾਰਾਂ ਜਿੱਦ ਕਰਦੀਆਂ ਨੇ, ਧੱਕਾ ਕਰਦੀਆਂ ਨੇ। ਉਹ ਧੱਕੇ ਦੇ ਖਿਲਾਫ ਵੀ ਜਦੋਂ ਆਪਾਂ ਲੜਦੇ ਹਾਂ ਕਿਰਤੀ ਲੋਕ, ਤੇ ਫਿਰ ਸਰਕਾਰਾਂ ਨੂੰ ਦਬਣਾ ਪੈਂਦਾ ਹੈ। ਲੈਂਡ ਪੂਲਿੰਗ ਵਾਪਸੀ ਜਿਹੜੀ ਇਹਨਾਂ ਨੇ ਬਿਆਨ ਆਇਆ ਸਰਕਾਰ ਦਾ, ਇਹ ਇਹਦੇ ਵਿੱਚ ਤੁਹਾਡੀ ਬਹੁਤ ਵੱਡੀ ਜਿੱਤ ਹੈ। ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।